ਮਿੱਤਰੋ, ਛੱਤੀ ਤੀਹ ਦਾ ਸੌਦਾ ਹੁੰਦਾ ਇਹਦਾ, ਬਾਰਾਂ ਮਾਡਲ ਦਾ ਦਿਖਾਉਣਾ ਤੁਹਾਨੂੰ, ਵੀਡੀਓ ਦੇ ਨਾਲ ਬਣੇ ਰਹੋ।
ਨਿਬੇੜ ਨਿਬੇੜ ਦਿਓ ਗੱਲ ਬਾਈ,
ਮਾਡਲ ਦਾ ਲਾ ਦੇ ਰੇਟ ਲਾਉਣਾ।
ਨਿਬੇੜੋ ਗੱਲ ਜੀ।
ਕਿੰਨਾ ਰੇਟ ਲਾਤਾ?
ਬਾ ਇੱਕੋ ਹੀ ਲਾਉਣਾ ਬਾਈਆਂ ਨੇ, ਇੱਕੋ ਹੀ ਗੱਲ ਕਹੀ ਇਹਦੇ ਨਾਲ, ਜੇ ਤਾਂ ਮਨ ਹੈਗਾ ਤਾਂ ਦੇ ਦੇ, ਨਿਬੇੜ ਦੇ ਗੱਲ।
ਇੱਕ ਕਿੰਨੀ ਗਈ ਹੈ? ਚਾਰ ਲੱਖ ਤਾਂ ਨਹੀਂ ਕਹਦਾ।
ਨਾ ਉਦਾਂ ਹੀ ਆਖੇ ਲੱਗ ਜਾ, ਨਿਬੇੜ ਦੇ ਗੱਲ। ਤੂੰ ਕੀ ਕਹਿਣਾ ਦੱਸੀ। ਉਹ ਨਹੀਂ ਯਾਰ, ਉਹਨਾਂ ਗੱਲਾਂ 'ਚ ਤਾਂ
ਲਾਲਚ ਨਾ ਕਰ ਐਵੇਂ, ਲਾਲਚ ਦਾ ਕੋਈ ਫਾਇਦਾ।
ਲਾਲਚ ਕੋਈ ਨਹੀਂ ਕਰਦਾ।
ਸ਼ਾਮ ਦਾ ਟਾਈਮ ਉਹਦਾ, ਨਿਬੇੜ ਦੇ ਗੱਲ।
ਵੀ ਕਹੇ ਇਹਨਾਂ ਕੋਲੇ ਸੱਤਰ ਕਹੀ ਬੈਠੇ ਸਾਨੂੰ।
ਨਿਬੇ- ਨਿਬੇ- ਨਿਬੇੜ ਦੇ ਗੱਲ।
ਬਾਈ ਕਹਿੰਦਾ ਇੱਕ ਹੀ ਗੱਲ, ਮੈਨੂੰ ਬਾਲਾ ਵੀ ਉਹ ਨਾ ਕਰੇ।
ਮੇਰੀ ਤਾਂ ਗੱਲ ਸੁਣ ਲਾ, ਨਿਬੇੜ ਦੇ ਗੱਲ। ਜੇ ਤਾਂ ਫਿਰ ਉਹ ਲਾਉਣਾ, ਫਿਰ ਫਿਰ ਅਸੀਂ ਚਾਰ ਲੱਖ ਤੋਂ ਲਾਉਣ ਲੱਗ ਜਾਂਦੇ ਹਾਂ, ਲੈ ਫਿਰ ਫਾਇਦਾ ਕੀ ਉਹਨਾਂ ਗੱਲਾਂ ਦਾ?
ਹਾਂ।
ਨਿਬੇੜ ਦੇ ਗੱਲ ਨੂੰ।
ਉਹ ਤਾਂ ਫਿਰ ਕਿਹੜਾ ਮੈਂ
ਨਹੀਂ ਫਿਰ ਆ ਲੈ, ਆਖੇ ਆਖੇ ਆ ਲੈ ਸਤਨਾ ਪਾ ਤਰੀਕ ਸਵਾ ਚਾਰ ਲੱਖ ਦਾ ਭਰ ਯਾਰ।
ਨਹੀਂ, ਸਹੀ ਕੱਚਾ ਰੇਟ ਨੇ, ਸਵਾ ਚਾਰ ਸਹੀ ਹੈ।
ਸਵਾ ਚਾਰ ਲੱਖ ਦਾ ਭਰ ਤਰੀਕ।
ਲੈ ਦੇ, ਲੈ ਦੇ।
ਪਾ ਪਾ। ਨਹੀਂ ਨਹੀਂ, ਐ ਨਹੀਂ ਗੱਲ ਬਣਦੀ ਹੁੰਦੀ, ਆਖੇ ਲੱਗ।
ਹੋਣਾ ਨਹੀਂ ਜੀ, ਮੈਂ ਬਾਲਾ ਕਹਿੰਦੀ ਨਹੀਂ ਸੀ।
ਓਏ ਐਵੇਂ ਮਹਿਲੋ ਮਿੰਟੂ, ਰੁੱਤ ਕਿਹੜੀ ਹੈ?
ਆਖੇ ਲੱਗੀ ਜਾਂਦਾ।
ਥੋੜੇ ਪਰ ਉਹ ਥੋੜੇ।
ਨਹੀਂ ਨਹੀਂ, ਸੁੱਟਣਾ ਯਾਰ।
ਨਿਬੇੜੀ ਗੱਲ ਨੂੰ ਚਾ ਇਹਦੇ ਚ
ਫਿਰ ਕਿਹੜਾ ਮਿਲੀ ਜਾਂਦਾ ਇਹਦਾ।
ਖੜਾ ਹੋ, ਚੱਲ ਚੱਲ, ਹਾਂ।
ਭਰ ਦੇ, ਬਹਿ ਜਾ, ਬਹਿ ਜਾ, ਬਹਿ ਜਾ। ਆ ਲੈ ਸਤਾਈ ਹਜ਼ਾਰ ਦਾ ਭਰ ਦੇ ਬਾਈ।
ਉਹ ਸਤਨਾਮ ਹੋਣਾ ਨਹੀਂ।
ਫਿਰ ਹੋਰ ਕਿਵੇਂ?
ਕਿੰਨੇ ਦਾ ਹੋਊ?
ਐ ਬਾਈ ਨਾ ਬਾਲੀ ਆਪ ਹੀ ਨਹੀਂ ਹੋਊ।
ਮੂੰਹੋਂ ਬੋਲ ਕੇ ਤਾਂ ਦੱਸ ਦੇ, ਇਹਨਾਂ ਦੇ ਸਾਹਮਣੇ ਦੱਸ ਦੇ ਕਿੰਨੇ ਦਾ ਹੋਊ।
ਮਾਨ ਤਾਨ ਹੋ ਜਾਊਗਾ ਸੱਠ ਹਜ਼ਾਰ ਦਾ।
ਉਹ ਯਾਰ ਉਹਨਾਂ ਗੱਲਾਂ ਚ ਉਹਨਾਂ ਗੱਲਾਂ 'ਚ ਦਮ ਤੇ ਨਹੀਂ, ਸਾਢੇ ਚਾਰ ਦਾ ਵੀ ਨਹੀਂ ਹੁੰਦਾ ਟਰੈਕਟਰ, ਸਾਢੇ ਚਾਰ ਦਾ, ਸਾਢੇ ਚਾਰ ਦਾ ਵੀ ਨਹੀਂ ਹੁੰਦਾ ਯਾਰ।
ਤਿੰਨ ਕਹਿੰਦੇ ਸੌਦਾ ਹੋ ਜੇ।
ਆਖੇ ਲੱਗ ਜਾ, ਆ ਲੈ ਮੇਰਾ ਭਰਾ, ਹੁਣ ਨਾ ਬੋਲੀ। ਤੀਹ ਹਜ਼ਾਰ ਦਾ ਭਰ ਦੇ, ਬਾਂਗਾਂ ਨੂੰ ਪੁੱਛਿਆ ਵੀ ਨਹੀਂ ਯਾਰ, ਭਰ ਦੇ।
ਬੈਠੋ ਜੀ।
ਲਾਲਚ ਨਹੀਂ
ਨਹੀਂ ਲਾਲਚ ਨਾ ਕਰ, ਬੰਦੇ ਨੂੰ ਜਮਾ ਜਮਾ ਹੋਇਆ।
ਹੈਗਾ ਹੈਗਾ।
ਵਾਲਾ ਕੰਮ ਜਮੀ ਯਾਰ।
ਜਮਾ ਹੋਆ।
ਹੈਗਾ ਹੈਗਾ।
ਜਮਾ ਨਹੀਂ ਨਹੀਂ, ਸਤਨਾਮ ਖੋਲ ਯਾਰ, ਕੋਈ ਨਹੀਂ, ਇਹ ਵੀ ਭਰਾ ਆਪਣੇ, ਕੋਈ ਚੱਕਰ ਨਹੀਂ।
ਬਾਰਾਂ ਬਾਰਾਂ ਮਾਡਾ ਸੱਤਰ ਪਝੱਤਰ ਹਜ਼ਾਰ।
ਉਹ ਯਾਰ ਉਹ ਟਾਈਮ ਹੁੰਦਾ।
ਉਹ ਟਾਈਮ ਹੁੰਦਾ ਕੋਈ। ਹਾਂ।
ਨਹੀਂ ਨਹੀਂ, ਸਮਾਂ ਹੁੰਦਾ।
ਐਵੇਂ ਮਿੰਟੂ ਲਾਲਚ ਨਾ ਕਰ ਸਤਨਾਮ ਬਾਈ, ਕੋਈ ਨਹੀਂ ਬਾਈ ਯਾਰ, ਨੂੰ ਵੀ ਨਹੀਂ ਭੱਜਣ ਦੇ ਆਪਾਂ ਹਜ਼ਾਰ ਖੰਡ ਪਿੱਛੇ, ਤੂੰ ਵੀ ਰਾਹ ਦੇ।
ਹਜ਼ਾਰ ਖੰਡ ਚ ਤਾਂ ਆਪ ਹੀ ਬਾਈਆਂ ਨੂੰ ਛੱਡ ਕੇ ਦੇ ਦਾਂਗਾ ਜੇ ਇੰਨਾ ਉਹ ਹੁੰਦਾ।
ਕਿੰਨੇ ਦਾ?
ਇੰਨਾ ਤਾਂ ਮੈਂ ਕਹੂੰ ਵੀ ਹਜ਼ਾਰ ਖੰਡ ਦਾ ਫਰਕ ਹੁੰਦਾ ਫਿਰ ਤਾਂ ਲੋੜ ਮੈਂ ਆਪ ਹੀ ਕਹਾਂਗਾ।
ਨਹੀਂ, ਹੁਣ ਤੂੰ ਮੂੰਹ ਨਹੀਂ, ਮੂੰਹੋਂ ਤਾਂ ਦੱਸ ਦੇ।
ਫਿਰ ਤੂੰ ਦੱਸ ਦੇ ਹੁਣ।
ਮੂੰਹੋਂ ਤਾਂ ਦੱਸ ਦੇ।
ਸੱਠ ਹਜ਼ਾਰ ਦਾ ਕਿਹਾ।
ਉਹ ਯਾਰ
ਛੱਡ ਕੇ ਦੱਸ।
ਤੂੰ ਤਾਂ ਸਾਢੇ ਚਾਰ ਦੀ ਕਹੇਗਾ।
ਆ ਲੈ ਬਸ਼ਰਮੀ ਦਾ ਬਾਈ ਯਾਰ ਚੱਲਦੇ ਨਹੀਂ, ਦੋ ਹਜ਼ਾਰ ਹੋਰ ਲੈਣੀ, ਬੱਤੀ ਹਜ਼ਾਰ ਦਾ ਰੇਟ।
ਦੋ ਹਜ਼ਾਰ ਮੈਨੂੰ ਹੀ ਘੱਟ ਕੇ ਕਰ ਲਓ।
ਯਾਰ ਤੂੰ ਦੋ ਦਸ ਹਜ਼ਾਰ ਘੱਟ ਦੇ, ਫੇਰ ਸੌਦਾ ਹੋਵੇ।
ਕੀ ਫਾਇਦਾ ਫਿਰ
ਫਿਰ ਮੈਂ ਕਹਿ ਤਾਂ ਦਿੱਤਾ ਸੱਤਰ ਤੋਂ ਤੁਹਾਨੂੰ ਕਹਤਾ ਵੀ ਸੱਠ ਦਾ ਕਰ ਲਓ।
ਉਹ ਕੋਈ ਨਹੀਂ ਯਾਰ।
ਗੱਲ ਸੁਣ ਲੈ, ਜਾਂ ਤਾਂ ਬਾਂਗਾਂ ਨੂੰ ਸਾਈ ਫੜਾ ਦੀ, ਜਾਂ ਲਿਖਾ ਦੀ, ਇੱਕ ਸੌ ਨਹੀਂ ਪੈਂਦਾ, ਪੈਂਤੀ ਦਾ ਭਰ ਦੇ ਯਾਰ।
ਬਸ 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 ਬਸ
ਚੁੱਪ ਕਰ ਜਾ, ਇੱਕ ਸੌ ਨਹੀਂ ਪਾ ਦੇ।
ਨਾ, ਨਾ,
ਭਰ ਦੇ, ਭਰ ਦੇ, ਭਰ ਦੇ, ਚਾਰ ਪੈਂਤੀ ਦਾ ਦੱਬ ਦੇ ਕਿੱਲੀ ਨਾ, ਮੈਂ ਦੱਬ ਦੇ ਕਿੱਲੀ ਆ ਸਤਨਾਮ ਨਾ ਸਤਨਾਮ ਅੱਖ।
ਤੇ ਗ੍ਰਿਡ ਨਾਲ ਤਾਰਾਂ ਜੁੜ ਗਈਆਂ ਫੇਰ ਨਹੀਂ, ਫੇਰ ਤਾਂ ਗਿਆਰਾਂ ਹਜ਼ਾਰ ਵੋਲਟ ਵੱਜੂ ਉਧਰੋਂ ਬਈ, ਮੈਨੂੰ ਪਤਾ ਗਰੰਟੀ ਹੈ, ਗਰੰਟੀ ਹੈ। ਉਹ ਉਹ ਤਾਂ ਵਿਕਦੇ ਨਾ, ਇੱਥੇ ਨਹੀਂ ਵਿਕਣ ਦੇ, ਉੱਥੇ ਬੈਠੇ ਨੇ ਤੇ ਵਿਕਣ ਦੇਣਾ ਉਹਨਾਂ ਨੇ।
ਬਹਿ ਜਾ।
ਬਾਈ ਆ ਮਿੰਟੂ।
ਇੱਕ ਵੇਚ ਗਿਆ।
ਲੈ ਵੀ ਗ੍ਰੈਡ ਚ ਗੱਲ।
ਮਾਨ ਨਾਲ, ਇੱਕ ਮਿੰਟ ਮੈਂ ਸਤਨਾਮ, ਇੱਕ ਮਿੰਟ ਬਾਈ, ਰੌਲਾ ਨਾ ਪਾਓ। ਮਾਨ ਨਾਲ ਟਰੈਕਟਰ ਦੇਣਾ।
ਉਹ ਮਾਨ ਨਾਲ ਮੈਂ ਤਾਂ ਬਾਈ ਨੂੰ ਸਵੇਰੇ ਹੀ ਕਿਹਾ ਉਹ ਟਰੈਕਟਰ ਮਾਨ
ਕਿੰਨੇ ਦਾ ਫਿਰ, ਕਿੰਨੇ ਦਾ?
ਨਹੀਂ, ਤੇਰਾ ਮਾਨ ਤੇਰਾ ਮਾਨ ਕੀ ਆਂਦਾ ਦੱਸੀ।
ਤੇਰੀ ਜਾ ਕੇ ਸਾਢੇ ਚਾਰ ਲੱਖ ਦੇ ਉੱਤੇ ਤਾਂ ਜਾਂਦੀ। ਗੱਲ ਸਿੱਧੀ ਹੈ।
ਇਹ ਸਾਢੇ ਹਜ਼ਾਰ ਦੀ।
ਬਸ ਸਾਡੇ
ਹਾਂ, ਬਸ ਮੈਂ ਤੁਹਾਨੂੰ ਦੱਸੀ ਜਾਂਦਾ, ਉੱਥੇ ਸਟੋਰੀ ਤੇ ਜਾਂਦੇ ਨਹੀਂ।
ਹਾਂ।
ਨਹੀਂ ਕਹੇ ਤਾਂ ਵੀਰੇ, ਮੈਂ ਤਾਂ ਬ- ਆਪਾਂ ਤਾਂ ਉਹ ਕਰਦਾ ਗਾਂ ਤੁਹਾਡੀ ਤੇ ਡਿਪੈਂਡ ਹੈ ਇਹਦੇ।
ਆ ਫੜ ਲੈ, ਆ ਫੜ ਲੈ, ਖੁਸ਼ ਹੋ ਕੇ ਫੜ ਲੈ, ਛੋੜ ਕਰ, ਐਵੇਂ ਲਾਲਚ ਨਾ ਕਰ। ਬਾਈ ਵਰਗਾ ਤਾਂ ਪੰਜ ਸੌ ਦਾ ਵੀ ਉਹ ਨਹੀਂ ਸੀਗੀ, ਪਰ ਚਾਰ ਲੱਖ ਤੇ ਸੈਂਤੀ ਹਜ਼ਾਰ ਦਾ।
ਨਾ ਨਾ ਬਾਈ, ਨਹੀਂ ਨਹੀਂ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਸ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਉਹ ਆ ਜਾ, ਬਹਿ ਜਾ।
ਭਰ ਦੇ ਸਤਨਾਮ, ਭਰ ਦੇ।
ਬਹਿ ਜਾ ਮੈਨੂੰ, ਬਹਿ ਜਾ।
ਭਰ ਦੇ, ਭਰ ਦੇ। ਕੋਈ ਨਹੀਂ ਐਵੇਂ ਓ ਯਾਰ ਮੰਨ ਜਾ ਹੁਣ, ਬੰਦੇ ਦਾ ਪੁੱਛਿਆ ਵੀ ਨਹੀਂ, ਪੰਜ ਹਜ਼ਾਰ ਰੁਪਏ ਉਹ ਚੱਕ ਕੇ ਪਾਦਾ ਸੀ।
ਬਾਈ।
ਮੇਰੀ ਗੱਲ
ਨਹੀਂ, ਹੈਲੋ ਹੈਲੋ ਹੈਲੋ, ਖੜ ਜਾ, ਖੜ ਜਾ, ਹੈਲੋ, ਖੜ ਜਾ ਸਤਨਾਮ, ਨਾ ਯਾਰ ਸੌਦਾ ਖਰਾਬ ਨਾ ਕਰ। ਨਹੀਂ ਬਾਈ, ਨਹੀਂ ਮੈਂ ਉਰੇ ਤੇ ਬਾਈ ਤੇ ਜੋ ਖੜਤੇ ਹੋ ਯਾਰ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਬਾਬਾ ਸੀਰ ਵਾਲਾ ਵਾਂਗੂ ਨਾ ਕਰ ਬੰਦਾ ਤਾਂ
ਮੈਂ ਮੈਂ ਕਿਹਾ ਇੱਕ ਸੌ ਨਹੀਂ ਬੰਦਾ ਦੇਣਾ ਦੇ ਦੀ, ਨਹੀਂ ਤੇਰੀ ਮਰਜ਼ੀ, ਆਖੇ ਵੀ ਲੱਗ ਜਾ ਕਰ ਯਾਰ। ਪਰ ਲੱਗਿਆ ਪਤਾ ਬੰਦੇ ਨੂੰ ਪੁੱਛਿਆ ਨਹੀਂ, ਪੰਜ ਸੱਤ ਹਜ਼ਾਰ ਇਹ ਧੱਕੇ ਨਾਲ ਪਤਾ ਬਿਨ ਪੁੱਛ। ਸੈਂਤੀ ਦਾ ਭਰ ਦੇ ਯਾਰ, ਭਰ ਦੇ, ਭਰ ਦੇ।
ਮੇਰੀ ਗੱਲ ਮੈਂ ਲਿਖਦਾ।
ਭਰ ਦੇ ਯਾਰ।
ਨਾ ਬਾਈ, ਤੂੰ ਐਵੇਂ ਯਾਰ।
ਉਹ ਚੱਲ ਕੋਈ ਨਹੀਂ, ਚੱਲ ਚੱਲ ਹਜ਼ਾਰ
ਬਹਿ ਜਾ, ਬਹਿ ਜਾ, ਬਹਿ ਜਾ, ਚੱਲ ਕੋਈ ਹਜ਼ਾਰ ਲਾ ਦਾਂਗੇ, ਛੋੜ, ਕੋਈ ਨਹੀਂ, ਬਹਿ ਜਾ ਹੁਣ, ਆਖੇ ਲੱਗ ਜਾ ਹੁਣ, ਦੇ ਦਾਂਗੇ ਤੈਨੂੰ, ਛੋੜ ਕਰ ਦਿਆਂਗੇ, ਬਹਿ ਜਾ, ਕੋਈ ਨਹੀਂ।
ਉਹ ਬਹਿ ਯਾਰ।
ਪ੍ਰਧਾਨ ਗੱਲ ਤਾਂ
ਯਾਰ ਬਾਈ, ਤੈਨੂੰ ਕੀ ਕਿਹਾ?
ਗਿਆਨੀ।
ਕੋਈ ਨੀ ਕਿਹਾ ਸੀ, ਕੋਈ ਨਹੀਂ, ਐਡਾ ਮਾੜਾ ਮੋਟਾ ਆਖੇ ਲੱਗ।
ਐਡਾ ਸੌਦਾ ਹਜ਼ਾਰ ਨਾਲ ਮਹਿੰਗਾ ਬਾਈ।
ਐ ਨਹੀਂ।
ਭੱਜਣਾ ਤਾਂ ਤੇਰੀ ਖੁਸ਼ੀ ਹੈ।
ਆ ਜਾ, ਬਹਿ ਜਾ ਮੇਰਾ ਭਰਾ, ਕੋਈ ਨੀ, ਤੈਨੂੰ ਛੋੜ ਛਾਪਾ ਖੁੱਲਾ ਛਡਾ ਦਾਂਗੇ, ਆ ਜਾ ਲੱਗ।
ਮੈਨੂੰ ਆ ਉਰੇ ਬੈਠੋ ਯਾਰ। ਹਾਂਜੀ।
ਬਹਿ ਜਾ।
ਹਾਂਜੀ।
ਆ ਜਾਓ, ਆ ਜਾਓ, ਆ ਜਾਓ,
ਆ ਜਾਓ, ਬੈਠੋ ਬਾਈ। ਕਿਹਦਾ ਨਾਮ ਭਰਾਉਣਾ ਬਾਈ?
ਆ ਜਾਓ, ਆ ਜਾਓ।
ਕਿਹਦਾ ਨਾਮ ਭਰਾਉਣਾ ਬਾਈ?
ਆ ਜਾਓ ਛੋਟੇ ਵੀਰ, ਆ ਜਾਓ ਯਾਰ, ਕੀ ਹਜ਼ਾਰ ਪੰਜ ਸੌ ਲੈ ਜਾਓ, ਲੈ ਜਾਓ, ਖੁਸ਼ ਹੋ ਕੇ ਬਹਿ ਜਾਓ ਯਾਰ ਆ।
ਆ ਜਾਓ, ਆ ਜਾਓ। ਕਿਹਦਾ ਨਾਂ ਕਿਹਦਾ ਭਰਾਉਣਾ? ਆ ਜਾ, ਆ ਜਾ ਮਿੰਟੂ, ਆ ਬਾਈ, ਮਿੰਟੂ ਆ ਜਾ ਹੁਣ।
ਮੇਰੇ ਭਰਾ, ਆ ਜਾ।
ਉਹ ਐਵੇਂ ਹੁਣ ਨਾ ਤੂੰ ਦਾਣਾ ਦੂਣਾ ਕੱਟ ਦੇ। ਆ ਜਾ। ਚਾਰ ਲੱਖ ਤੇ ਅਠੱਤੀ ਹਜ਼ਾਰ ਦਾ ਟਰੈਕਟਰ ਹੋ ਗਿਆ ਬਾਈ ਜੀ। ਟਰੈਕਟਰ ਦਿਖਾਉਣਾ, ਵਧਾਈਆਂ ਪਹਿਲੇ ਤੈਨੂੰ।
ਮਾਲਕ ਸਾਹਿਬ ਨੂੰ ਬਹਿ ਜਾ ਹੁਣ।
ਆਹ ਟਰੈਕਟਰ ਹੈ ਬਾਈ ਸਰ, ਇਸ ਟਰੈਕਟਰ ਦਾ ਸੌਦਾ ਹੈ ਚਾਰ ਲੱਖ ਤੇ ਅਠੱਤੀ ਹਜ਼ਾਰ ਦਾ ਬਾਈ। ਤਾਂ ਕਿ ਉਹ ਤੁਸੀਂ ਮਾੜਾ ਜਿਹਾ ਆਪ ਹੀ ਸਿਆਣੇ ਹੋ, ਬਾਬਾ ਨਾਨਕ ਭਲੀ ਕਰੂ ਸੱਚੇ ਪਾਤਸ਼ਾਹ। ਠੀਕ ਟਰੈਕਟਰ ਆ, ਵਧੀਆ, ਦੇਖ ਲਓ ਜੀ। ਵੀਡੀਓ ਚੰਗੀ ਲੱਗੀ ਤਾਂ ਜਲਦੀ ਜਲਦੀ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਤੇ ਨਾਲੇ ਇਹ ਦੱਸਣਾ ਵੀ ਟਰੈਕਟਰ ਮਹਿੰਗਾ ਹੋਇਆ, ਸਸਤਾ ਹੋਇਆ, ਕਿਵੇਂ ਵੀ ਸੌਦਾ ਹੋਇਆ। ਟਰਬੋ ਵਾਲਾ ਟਰੈਕਟਰ ਸੀ ਬਾਈ ਜੀ, ਦੋ ਹਜ਼ਾਰ ਬਾਰਾਂ ਮਾਡਲ। ਆਪਣੇ ਪੇਜ ਨੂੰ ਵੱਧ ਤੋਂ ਵੱਧ ਲਾਈਕ ਤੇ ਫੋਲੋ ਕਰ ਲਓ ਤਾਂ ਕਿ ਤੁਹਾਡੇ ਤੱਕ ਨਿਤ ਨਵੀਂ ਜਾਣਕਾਰੀ ਲੈ ਕੇ ਆਉਂਦੇ ਰਹੀਏ। ਮਿਹਰਬਾਨੀ, ਸ਼ੁਕਰੀਆ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ।